ਜਦੋਂ ਵਿਜੀਲੈਂਸ ਪਹੁੰਚਦੀ ਹੈ ਬਿਕਰਮ ਮਜੀਠੀਆ ਦੇ ਘਰ, ਉਸ ਵਕਤ ਬਿਕਰਮ ਮਜੀਠੀਆ ਲਾਈਵ ਵੀ ਹੁੰਦੇ ਨੇ, ਇਹ ਵੀ ਉਹਨਾਂ ਦੀ ਪਤਨੀ ਵੀ ਲਾਈਵ ਹੁੰਦੇ ਨੇ। ਬਕਾਇਦਾ ਕਹਿੰਦੇ ਨੇ ਕਿ ਜ਼ਬਰਦਸਤੀ ਜਿਹੜਾ ਧੱਕੇ ਦੇ ਨਾਲ ਵਿਜੀਲੈਂਸ ਦੇ ਅਧਿਕਾਰੀ ਸਿਵਲ ਵਰਦੀ ਦੇ ਵਿੱਚ ਕੰਧਾਂ ਟੱਪ ਕੇ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਏ।
30 ਬੰਦੇ ਬਗੈਰ ਸਾਨੂੰ ਪੁੱਛੇ ਧੱਕਾ ਮਾਰ ਕੇ ਅੰਦਰ ਵੜੇ ਨੇ, ਕੋਈ ਕੁਝ ਨਹੀਂ ਦੱਸਿਆ ਹੈ, ਧੱਕਾ ਮਾਰ ਕੇ ਅੰਦਰ।
ਪੋਲੀਟੀਕਲ ਵੈਂਡੇਟਾ ਦੱਸਿਆ ਜਾ ਰਿਹਾ ਕਿ ਇਹ ਪੋਲੀਟੀਕਲ ਮੋਟਿਵ ਤੋਂ ਪ੍ਰੇਰਿਤ ਹੈ ਇਹ ਸਭ ਕੁਝ। ਬਿਕਰਮ ਮਜੀਠੀਆ ਵਾਰ-ਵਾਰ ਕਹਿ ਰਿਹਾ ਕਿ ਕਹਿੰਦੇ ਮੈਨੂੰ ਕਿਸੇ ਦਾ ਡਰ ਹੈ ਨਹੀਂ।
ਜੋ ਪੈਸਾ ਇੰਨਾ ਕਮਾਇਆ ਨਾ, ਉਹ ਤਾਂ ਹੀ ਕਹਿੰਦਾ ਮੈਨੂੰ ਨਹੀਂ ਹੁਣ ਕਿਸੇ ਦਾ ਡਰ। ਇਹ ਕਿੱਦਾਂ ਪੋਲੀਟੀਕਲ ਬਦਲਾਖੋਰੀ ਹੋ ਗਈ ਜੀ, ਜਦੋਂ ਉਹਨਾਂ ਦੀ ਸਰਕਾਰ ਸੀ, ਉਹਨਾਂ ਦੀ ਸਰਕਾਰ 'ਚ ਹੀ ਇਹ ਸ਼ੁਰੂ ਹੋਇਆ। ਮੋਹਾਲੀ ਦੀ ਕੋਰਟ ਦੇ ਵਿੱਚ ਉਹਨਾਂ ਦੇ ਖਿਲਾਫ ਰਿਟਨ ਸਟੇਟਮੈਂਟ ਦਿੱਤੀ। ਇਹ ਅੱਜ ਦਾ ਨਹੀਂ ਸ਼ੁਰੂ ਹੋਇਆ, 13 ਦੇ ਵਿੱਚ 7 ਤੋਂ 17 ਵਾਲੀ ਜਦੋਂ ਸਰਕਾਰ ਸੀ, ਉਦੋਂ ਛੇਵਾਂ ਦਰਿਆ ਵਗਦਾ ਸੀ ਪੰਜਾਬ 'ਚ ਨਸ਼ਿਆਂ ਦਾ। ਅਸੀਂ ਕਿਸੇ ਤੇ ਬਦਲਾਖੋਰੀ ਦਾ ਬਸਤਾ ਨਹੀਂ ਕੀਤਾ, ਅਸੀਂ ਤੇ ਜਾਂਚ ਕਰ ਰਹੇ ਵੀ ਕਿੱਥੇ ਕਿੱਥੇ ਆਇਆ। ਅਸੀਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਅਸੀਂ ਨਸ਼ਾ ਸਮਗਲਰਾਂ ਦੀਆਂ ਕੋਠੀਆਂ ਢਾਈਆਂ, ਉਹਨਾਂ ਦੀਆਂ ਪ੍ਰਾਪਰਟੀਆਂ ਸੀਲ ਕਰ ਰਹੇ ਹਾਂ। 29 ਮੋਬਾਈਲ ਜਿਹੜੇ ਉਹ ਉੱਥੋਂ ਪਕੜੇ ਗਏ, 8 ਡਾਇਰੀਆਂ ਪਕੜੀਆਂ ਗਈਆਂ, 4 ਲੈਪਟਾਪ ਪਕੜੇ ਗਏ, ਕੋਈ 500 ਕਰੋੜ ਦੀ ਮਨੀ ਲੈਂਡਿੰਗ ਦਾ ਮਾਮਲਾ। ਇਹ ਆਪੇ ਤੁਹਾਨੂੰ ਪਤਾ ਲੱਗ ਜੂਗਾ, ਵਿਜੀਲੈਂਸ ਅਧਿਕਾਰੀ ਤੁਹਾਨੂੰ ਇੱਥੇ ਕਨਫਰਮ ਕਰਨਗੇ।
ਵਿਜੀਲੈਂਸ ਦੇ ਵੱਲੋਂ ਅੱਜ ਕਾਰਵਾਈ ਕਰਦਿਆਂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੇ 25 ਦੇ ਕਰੀਬ ਜਿਹੜੇ ਟਿਕਾਣੇ ਦੱਸੇ ਜਾ ਰਹੇ ਆ, ਜਿਨ੍ਹਾਂ ਦੇ ਉੱਤੇ ਜਿਹੜਾ ਰੇਡ ਕੀਤੀ ਗਈ ਹੈ ਤੇ ਕਿਹਾ ਜਾ ਰਿਹਾ ਕਿ ਕਾਫੀ ਕੁਝ ਬਰਾਮਦ ਵੀ ਹੋਇਆ ਹੈ। ਇਸ ਬਾਬਤ ਗੱਲਬਾਤ ਜਿਹੜੀ ਕਰਾਂਗੇ, ਸਾਡੇ ਨਾਲ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ। ਧਾਲੀਵਾਲ ਸਾਹਿਬ, ਗ੍ਰਿਫਤਾਰੀ ਹੋ ਗਈ ਹੋਈ ਹੈ ਬਿਕਰਮ ਮਜੀਠੀਆ ਹੋਰਾਂ ਦੀ, ਲਗਾਤਾਰ ਪੋਲੀਟੀਕਲ ਰਿਐਕਸ਼ਨਸ ਵੀ ਆ ਰਹੇ ਹੋਏ ਆ। ਪਹਿਲਾਂ ਤਾਂ ਕੀ FIR ਦੇ ਵਿੱਚ ਕੀ ਕੁਝ ਦਰਜ ਕੀਤਾ ਗਿਆ, ਕਿਸ ਬਾਬਤ ਇਹ FIR ਦਰਜ ਕੀਤੀ ਗਈ?
ਜਿਹੜੀ ਬਕਾਇਦਾ ਕਾਨੂੰਨੀ ਤੌਰ ਤੇ FIR 'ਚ ਕੀ ਲਿਖਿਆ, ਕੀ ਕੁਝ ਹੋਇਆ, ਉਹ ਤਾਂ ਤੁਹਾਨੂੰ ਵਿਜੀਲੈਂਸ ਦੇ ਅਧਿਕਾਰੀ ਦੱਸਣਗੇ। ਮੈਂ ਤਾਂ ਉਹ ਚੀਜ਼ ਦੱਸੂੰਗਾ ਜੋ ਮੈਂ ਸੁਣੀ ਆ, ਚੈਨਲਾਂ ਤੋਂ ਵੀ ਸੁਣੀ ਆ, ਮੈਂ ਮਤਲਬ ਕਾਫੀ ਸੋਸ਼ਲ ਮੀਡੀਆ ਤੇ ਵੀ ਕਈ ਚੀਜ਼ਾਂ ਆਈਆਂ, ਔਰ ਮੈਂ ਜੋ ਸੁਣਿਆ ਦੇਖਿਆ ਕਿ 29 ਮੋਬਾਈਲ ਜਿਹੜੇ ਉਹ ਉੱਥੋਂ ਪਕੜੇ ਗਏ, 8 ਡਾਇਰੀਆਂ ਪਕੜੀਆਂ ਗਈਆਂ, 4 ਲੈਪਟਾਪ ਪਕੜੇ ਗਏ। ਔਰ ਮੈਂ ਵੀ ਦੇਖ ਰਿਹਾ ਸੀ, ਚੈਨਲ 'ਤੇ ਚੱਲ ਰਿਹਾ ਸੀ ਕਿ ਕੋਈ 500 ਕਰੋੜ ਦੀ ਮਨੀ ਲੈਂਡਿੰਗ ਦਾ ਮਾਮਲਾ। ਇਹ ਆਪੇ ਤੁਹਾਨੂੰ ਪਤਾ ਲੱਗ ਜੂਗਾ, ਵਿਜੀਲੈਂਸ ਅਧਿਕਾਰੀ ਤੁਹਾਨੂੰ ਇੱਥੇ ਕਨਫਰਮ ਕਰਨਗੇ ਕਿ ਕੀ ਚੀਜ਼ਾਂ ਮਿਲੀਆਂ, ਕੀ ਕੀ FIR ਦੇ ਵਿੱਚ ਦਰਜ ਹੋਇਆ। ਤੁਹਾਡੇ ਕੋਲ ਆ ਜੂਗੀ FIR, ਉਹ ਮੇਰੇ ਖਿਆਲ ਅਜੇ ਜਾਂਚ ਪੜਤਾਲ ਚੱਲ ਰਹੀ ਹੈ, ਅਜੇ ਰੇਡ ਵਗੈਰਾ ਚੱਲ ਰਹੇ ਕਈ ਥਾਵਾਂ 'ਤੇ। ਜਦੋਂ ਕਲੀਅਰ ਹੋ ਗਏ ਤਾਂ ਤੁਹਾਨੂੰ ਉਹ ਦੱਸ ਦੇਣਗੇ ਸਾਰੇ।
ਇਹ ਜਿਹੜੇ ਲੈਪਟਾਪ ਕਿਹਾ ਜਾ ਰਿਹਾ ਬਰਾਮਦ ਹੋਏ ਨੇ, ਡਾਇਰੀਆਂ, ਫੋਨ, ਇਹਨਾਂ ਦੇ ਵਿੱਚੋਂ ਕੁਝ ਪਤਾ ਚੱਲਿਆ ਇਨਵੈਸਟੀਗੇਸ਼ਨ ਦਾ ਅੱਗੇ?
ਮੈਂ ਤੁਹਾਨੂੰ ਕਿਹਾ ਉਹ ਤੁਹਾਨੂੰ ਦੱਸਣਗੇ, ਜੋ ਵੀ ਪਤਾ ਲੱਗੂਗਾ ਉਹਨਾਂ ਨੂੰ ਉਹ ਦੱਸਣਗੇ ਤੁਹਾਨੂੰ ਇਹਦੇ ਬਾਰੇ 'ਚ, ਉਹ ਜੋ ਤੁਹਾਡੇ ਨਾਲ ਗੱਲ ਕਰਨਗੇ, ਉਹਨਾਂ ਦੀ ਡਿਊਟੀ ਵੀ ਆ, ਉਹ ਦੱਸਣਗੇ ਮੀਡੀਆ ਨੂੰ।
ਜੀ। ਧਾਲੀਵਾਲ ਸਾਹਿਬ, ਜਦੋਂ ਇਹ ਪੂਰੀ ਕਵਾਇਦ ਸ਼ੁਰੂ ਹੋਈ, ਜਦੋਂ ਵਿਜੀਲੈਂਸ ਪਹੁੰਚਦੀ ਹੈ ਬਿਕਰਮ ਮਜੀਠੀਆ ਦੇ ਘਰ, ਉਸ ਵਕਤ ਬਿਕਰਮ ਮਜੀਠੀਆ ਲਾਈਵ ਵੀ ਹੁੰਦੇ ਨੇ, ਇਹ ਵੀ ਉਹਨਾਂ ਦੀ ਪਤਨੀ ਵੀ ਲਾਈਵ ਹੁੰਦੇ ਨੇ। ਬਕਾਇਦਾ ਕਹਿੰਦੇ ਨੇ ਕਿ ਜ਼ਬਰਦਸਤੀ ਜਿਹੜਾ ਧੱਕੇ ਦੇ ਨਾਲ ਵਿਜੀਲੈਂਸ ਦੇ ਅਧਿਕਾਰੀ ਸਿਵਲ ਵਰਦੀ ਦੇ ਵਿੱਚ ਕੰਧਾਂ ਟੱਪ ਕੇ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਏ।
ਨਹੀਂ ਨਹੀਂ, ਇਹ ਉਹਨਾਂ ਨੇ ਕਿਹਾ, ਮੈਂ ਇੱਦਾਂ ਦੀ ਕੋਈ ਵੀਡੀਓ ਨਹੀਂ ਵੇਖੀ ਸਵੇਰ ਦੀ ਕਿ ਕੰਧਾਂ ਟੱਪ ਕੇ ਕਿਤੇ ਕੋਈ ਦਾਖਲ ਹੋਇਆ। ਉਹਨਾਂ ਦਾ ਦੋਸ਼ ਹੈ, ਕੋਈ ਨਹੀਂ, ਉਹਨਾਂ ਨੂੰ ਬੋਲਣ ਦਿਓ ਤਾਂ ਕਹਿ ਹੀ ਰਹੇ, ਕੋਈ ਗੱਲ ਨਹੀਂ, ਇਹ ਤੱਕ ਕਹਿ ਉਹਨਾਂ ਦੇ ਕਹਿਣ ਨਾਲ ਕੀ ਫਰਕ ਪੈਂਦਾ।
ਅੱਛਾ, ਇਹ ਸਭ ਨੂੰ ਪੋਲੀਟੀਕਲ ਵੈਂਡੇਟਾ ਦੱਸਿਆ ਜਾ ਰਿਹਾ ਕਿ ਇਹ ਪੋਲੀਟੀਕਲ ਮੋਟਿਵ ਤੋਂ ਪ੍ਰੇਰਿਤ ਹੈ ਇਹ ਸਭ ਕੁਝ। ਬਿਕਰਮ ਮਜੀਠੀਆ ਵਾਰ-ਵਾਰ ਕਹਿ ਰਿਹਾ ਕਿ ਕਹਿੰਦੇ ਮੈਨੂੰ ਕਿਸੇ ਦਾ ਡਰ ਹੈ ਨਹੀਂ।
ਕੋਈ ਗੱਲ ਨਹੀਂ, ਉਹ ਤਾਂ ਹੀ ਤੇ ਕਹਿੰਦਾ ਵੀ ਮੈਨੂੰ ਕਿਸੇ ਦਾ ਡਰ ਨਹੀਂ, ਕਿਉਂਕਿ ਪੈਸਾ ਇੰਨਾ ਕਮਾਇਆ ਨਾ, ਉਹ ਤਾਂ ਹੀ ਕਹਿੰਦਾ ਮੈਨੂੰ ਨਹੀਂ ਹੁਣ ਕਿਸੇ ਦਾ ਡਰ। ਇਹ ਕਿੱਦਾਂ ਪੋਲੀਟੀਕਲ ਬਦਲਾਖੋਰੀ ਹੋ ਗਈ ਜੀ? ਜਦੋਂ ਉਹਨਾਂ ਦੀ ਸਰਕਾਰ ਸੀਗੀ, ਉਹਨਾਂ ਦੀ ਸਰਕਾਰ 'ਚ ਹੀ ਇਹ ਸ਼ੁਰੂ ਹੋਇਆ, ਅਕਾਲੀ ਦਲ ਬੀਜੇਪੀ ਦੀ ਸਰਕਾਰ 'ਚ ਇਹ ਸ਼ੁਰੂ ਹੋਇਆ, ਜਦੋਂ ਭੋਲੇ ਨੇ ਮੋਹਾਲੀ ਦੀ ਕੋਰਟ ਦੇ ਵਿੱਚ ਉਹਨਾਂ ਦੇ ਖਿਲਾਫ ਰਿਟਨ ਸਟੇਟਮੈਂਟ ਦਿੱਤੀ। ਇਹ ਅੱਜ ਦਾ ਨਹੀਂ ਸ਼ੁਰੂ ਹੋਇਆ, 13 ਦੇ ਵਿੱਚ 7 ਤੋਂ 17 ਵਾਲੀ ਜਦੋਂ ਸਰਕਾਰ ਸੀ, ਉਦੋਂ ਛੇਵਾਂ ਦਰਿਆ ਵਗਦਾ ਸੀ ਪੰਜਾਬ 'ਚ ਨਸ਼ਿਆਂ ਦਾ। ਸਮਝਦੇ ਕਿ ਨਹੀਂ ਗੱਲ?
ਜੀ।
ਉਸ ਤੋਂ ਬਾਅਦ ਕਾਂਗਰਸ ਨੇ, ਚੰਨੀ ਨੇ ਪਰਚਾ ਦਰਜ ਕੀਤਾ, ਕਾਰਵਾਈ ਕੀਤੀ।
ਜੀ, ਜੇਲ੍ਹ ਦੇ ਵਿੱਚ ਵੀ ਰਹਿ ਕੇ।
ਅਸੀਂ ਜੇਲ੍ਹ 'ਚ ਵੀ ਗਏ। ਅਸੀਂ ਤਾਂ ਉਹਦੇ ਅੱਗੇ ਜਾਂਚ ਕਰ ਰਹੇ ਹਾਂ। ਅਸੀਂ ਕਿਸੇ ਤੇ ਬਦਲਾਖੋਰੀ ਦਾ ਪਰਚਾ ਨਹੀਂ ਕੀਤਾ, ਅਸੀਂ ਤਾਂ ਜਾਂਚ ਕਰ ਰਹੇ ਹਾਂ ਵੀ ਕਿੱਥੇ ਕਿੱਥੇ। ਅਸੀਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਅਸੀਂ ਨਸ਼ਾ ਸਮਗਲਰਾਂ ਦੀਆਂ ਕੋਠੀਆਂ ਢਾਈਆਂ, ਉਹਨਾਂ ਦੀਆਂ ਪ੍ਰਾਪਰਟੀਆਂ ਸੀਲ ਕਰ ਰਹੇ ਹਾਂ, ਜਿੱਥੇ ਜਿੱਥੇ ਪਤਾ ਲੱਗਦਾ ਲਗਾਤਾਰ ਸੀਲ ਕਰ ਰਹੇ ਹਾਂ। ਤੇ ਇੱਥੇ ਵੀ ਜਿਹੜਾ ਚੀਜ਼ ਦਾ, ਨਵੀਆਂ ਚੀਜ਼ਾਂ ਦਾ ਪਤਾ ਲੱਗਾ ਹੋਊਗਾ, ਇੱਥੇ ਵੀ ਤਾਂ ਹੀ ਰੇਡ ਹੋਇਆ।
ਤੇ ਫਿਰ ਲੱਗਦਾ ਨਹੀਂ ਸਮਾਂ ਜ਼ਿਆਦਾ ਹੋ ਗਿਆ, 3 ਸਾਲ ਬੀਤ ਗਏ ਹੋਏ ਆ, ਹੁਣ ਜਾ ਕੇ ਇਹ ਚੀਜ਼ਾਂ ਕਾਰਵਾਈ ਹੋ ਰਹੀ ਹੈ? ਕਿਉਂਕਿ ਤੁਸੀਂ ਕਹਿ ਰਹੇ ਹੋ, ਖੁਦ ਹੀ ਕਹਿ ਰਹੇ ਹੋ ਕਿ 17 ਸਮੇਂ ਭੋਲੇ ਨੇ ਕਿਸ ਸਮੇਂ ਦੀ ਇਹ ਆਪਣੀ ਸਟੇਟਮੈਂਟ ਦਿੱਤੀ ਹੋਈ ਆ। ਫਿਰ ਜਦੋਂ ਸਰਕਾਰ ਆਈ ਸੀ, ਠੀਕ ਹੈ ਸਮਾਂ ਲੱਗਦਾ ਹੈ ਸਬੂਤ ਇਕੱਠੇ ਕਰਨ ਦੇ ਵਿੱਚ, ਪਰ ਉਸ ਦੇ ਬਾਵਜੂਦ ਵੀ ਹੁਣ 3 ਸਾਲ ਬੀਤ ਜਾਣ ਤੋਂ ਬਾਅਦ ਇਹ ਕਾਰਵਾਈ ਜਿਹੜੀ ਸ਼ੁਰੂ ਹੋਈ।
ਅਸੀਂ ਪਹਿਲੀ ਮਾਰਚ ਤੋਂ ਸ਼ੁਰੂ ਕੀਤਾ ਯੁੱਧ ਨਸ਼ਿਆਂ ਦੇ ਵਿਰੁੱਧ।
ਮੈਂ ਬਿਕਰਮ ਮਜੀਠੀਆ ਦੀ ਗੱਲ ਕਰ ਰਹੀ
ਮੈਂ ਬਿਕਰਮ ਮਜੀਠੀਆ, ਅਸੀਂ ਜੋ ਯੁੱਧ ਸ਼ੁਰੂ ਕੀਤਾ ਸੀ, ਅਸੀਂ ਉਦੋਂ ਐਲਾਨ ਕੀਤਾ ਸੀਗਾ ਕਿ ਪੰਜਾਬ 'ਚ ਜਿੰਨਾ ਮਰਜ਼ੀ ਵੱਡਾ ਬੰਦਾ ਹੋਵੇ, ਉਹਦੇ ਖਿਲਾਫ ਕਾਰਵਾਈ ਕਰਾਂਗੇ।
ਹਾਂ।
ਸਭ ਦੇ ਦੀ ਗੱਲ ਉਸ ਕੜੀ ਦਾ ਹਿੱਸਾ ਹੈ, ਪਰ ਅਸੀਂ ਉਹ ਤੋਂ ਪਹਿਲਾਂ ਬਿਨਾਂ ਪ੍ਰੂਫਾਂ ਤੋਂ ਕੁਝ ਐਦਾਂ ਦੀ ਕਾਰਵਾਈ ਨਹੀਂ ਕਰਨੀ ਚਾਹੁੰਦੇ, ਕੱਚ ਕਟਰ ਕਾਰਵਾਈ ਨਹੀਂ ਕਰਨੀ ਚਾਹੁੰਦੇ। 2-2.5 ਸਾਲ ਲਾ ਕੇ ਪੂਰਾ ਨਿਰੀਖਣ ਕਰਕੇ, ਹਰ ਚੀਜ਼ ਨੂੰ ਦੇਖ ਕੇ ਫੇਰ ਪਹਿਲੀ ਮਾਰਚ ਤੋਂ ਸ਼ੁਰੂ ਕੀਤਾ। ਫੇਰ ਹੀ ਵੱਡੇ ਵੱਡੇ ਸਮਗਲਰਾਂ ਦੇ ਘਰ ਢਾਏ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ। ਸਮਝਦੇ ਕਿ ਗੱਲ? ਉਹਦੀ ਕੜੀ ਦਾ ਹਿੱਸਾ ਕੋਈ ਮਤਲਬ ਐ ਨਹੀਂ ਹੈ ਕਿ ਨਾ ਅਸੀਂ ਕਿਉਂ ਬਦਲਾਖੋਰੀ ਕਰਾਂਗੇ। ਸਰ, ਅਸੀਂ ਤਾਂ ਉਹਨਾਂ ਮਾਵਾਂ ਦੀਆਂ ਆਂਦਰਾਂ ਨੂੰ ਠੰਡ ਪਾਉਣੀ ਚਾਹੁੰਦੇ ਆ ਜਿਹੜੀਆਂ ਉਦੋਂ ਲਾਸ਼ਾਂ ਦੇ ਕੋਲ ਬੈਠੀਆਂ ਪਿੱਟਦੀਆਂ ਹੁੰਦੀਆਂ ਸੀਗੀਆਂ, ਜਿਹੜੀਆਂ ਨਾਅਰੇ ਮਾਰਦੀਆਂ ਹੁੰਦੀਆਂ ਸੀਗੀਆਂ ਕਿ ਤੁਹਾਡਾ ਕੱਖ ਨਾ ਰਹੇ ਸਾਡੇ ਪੁੱਤਾਂ ਨੂੰ ਨਸ਼ੇ ਤੇ ਲਾਉਣ ਵਾਲੇ।
ਉਹ ਕਹਿੰਦੇ
ਅਸੀਂ ਤਾਂ ਉਹਨਾਂ ਮਾਵਾਂ ਦੀਆਂ ਆਂਦਰਾਂ ਹੀ ਠੰਡੀਆਂ ਕਰ ਰਹੇ ਹਾਂ। ਅਸੀਂ ਉਹਨਾਂ ਦਾ ਪ੍ਰੋਮਿਸ ਕਰਕੇ ਆਏ ਸੀ ਮਾਵਾਂ ਨਾਲ ਕਿ ਤੁਹਾਡੇ ਪੁੱਤਾਂ ਨੂੰ ਮਾਰਨ ਵਾਲਿਆਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਬੰਦ ਕਰਾਂਗੇ। ਉਹੀ ਕਰ ਰਹੇ ਹਾਂ। ਲੋਕਾਂ ਨਾਲ ਵਾਅਦਾ ਕੀਤਾ ਸੀ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ, ਉਹ ਵਾਅਦਾ ਆਪਣਾ ਨਿਭਾ ਰਹੇ ਹਾਂ, ਨਿਭਾਵਾਂਗੇ। ਓਨਾ ਚਿਰ ਤੱਕ ਇਹ ਜੰਗ ਜਾਰੀ ਰਹੂਗੀ ਜਿੰਨਾ ਚਿਰ ਤੱਕ ਪੰਜਾਬ 'ਚੋਂ ਨਸ਼ਾ ਖਤਮ ਨਹੀਂ ਹੁੰਦਾ, ਭਾਵੇਂ ਇਹ ਤੋਂ ਵੀ ਵੱਡਾ ਬੰਦਾ ਕੋਈ ਨਾ ਫੜਨਾ ਪਵੇ, ਜੋ ਮਰਜ਼ੀ ਕਿਉਂ ਨਾ ਕਰਨਾ ਪਏ, ਪੰਜਾਬ 'ਚੋਂ ਨਸ਼ਾ ਖਤਮ ਕਰਕੇ ਛੱਡਾਂ।
ਜੀ ਧਾਲੀਵਾਲ ਸਾਹਿਬ, ਆਖਰੀ ਸਵਾਲ, ਕੀ ਲੱਗਦਾ ਹੈ ਕਿ ਇਸ ਚੇਨ ਦੇ ਵਿੱਚ ਹੋਰ ਵੀ ਕੋਈ ਪੋਲੀਟੀਕਲ ਲੀਡਰ ਹੋਣਗੇ ਸ਼ਾਮਿਲ?
ਮੈਂ ਕਹਿੰਦਾ ਤੁਹਾਨੂੰ ਕਿਹਾ, ਮਾਨ ਸਾਹਿਬ ਨੇ ਕਈ ਵਾਰ ਕਿਹਾ ਵੀ ਦੇਖੀ ਜਾਓ ਅੱਗੇ ਅੱਗੇ। ਮੈਂ ਤਾਂ ਕਹਿ ਰਿਹਾ ਕਿ ਜੇ ਕੋਈ ਹੋਰ ਵੀ ਹੋਇਆ ਤੇ ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ।
ਜੀ, ਤਾਂ ਬਿਲਕੁਲ ਕੁਲਦੀਪ ਧਾਲੀਵਾਲ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਸਾਫ਼ ਕਿਹਾ ਜਾ ਰਿਹਾ ਕਿ ਇਸ ਪੂਰੀ ਚੇਨ ਦੇ ਵਿੱਚ ਜੇਕਰ ਕੋਈ ਹੋਰ ਵੀ ਸ਼ਾਮਿਲ ਹੋਏਗਾ ਤਾਂ ਉਸ ਦੇ ਉੱਤੇ ਵੀ ਕੜਾ ਐਕਸ਼ਨ ਲਿਆ ਜਾਏਗਾ।
ਉਹ ਜਾਂਦੇ ਯਾਰ, ਉਦੋਂ ਤੂੰ ਨਾਲ ਲਾ ਦੇਣਾ।
ਕੈਮਰਾ ਪਰਸਨ ਵਿਨੋਦ ਦੇ ਨਾਲ ਸ਼ਾਲੂ ਮਰੋਕ, ਚੰਡੀਗੜ੍ਹ।